ਨਾਲ ਦਗਾ ਮੈਂ ਕਮਾਵਾਂ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਰੱਬ ਦੀ ਸਹੁੰ ਮੈਂ ਮਰ ਜਾਵਾਂ। ਹਾਏ ਅੱਲਾ ਕਰੇ ਮੈਂ ਮਰ ਜਾਵਾਂ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਰੱਬ ਦੀ ਸਹੁੰ ਮੈਂ ਮਰ ਜਾਵਾਂ। ਹਾਏ ਅੱਲਾ ਕਰੇ ਮੈਂ ਮਰ ਜਾਵਾਂ। ਉਹ ਲੱਭਣੀ ਨਾ ਤੇਰੇ ਜਿਹੀ ਉਹ ਚੀਜ਼ ਕੋਈ ਜਹਾਨ ਤੇ, ਸਹੁੰ ਤੇਰੀ ਖਾਂਦਾ ਹੱਥ ਰੱਖ ਕੇ ਕੁਰਾਨ ਤੇ। ਉਹ ਲੱਭਣੀ ਨਾ ਤੇਰੇ ਜਿਹੀ ਚੀਜ਼ ਕੋਈ ਜਹਾਨ ਤੇ, ਉਹ ਸਹੁੰ ਤੇਰੀ ਖਾਂਦਾ ਹੱਥ ਰੱਖ ਕੇ ਕੁਰਾਨ ਤੇ। ਉਹ ਫੁੱਲਾਂ ਜਿਹਾ ਦਿਲ ਤੇਰਾ ਉਹ ਕਦੇ ਨਾ ਦੁਖਾਵਾਂ, ਹੋ ਰੱਬ ਕਰੇ ਮੈਂ ਮਰ ਜਾਵਾਂ। ਹਾਏ ਅੱਲਾ ਕਰੇ ਮੈਂ ਮਰ ਜਾਵਾਂ, ਓ ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਓ ਸੋਹਣੀਏ ਜੇ ਤੇਰੇ ਨਾਲ ਹੋ ਦਗਾ ਮੈਂ ਕਮਾਵਾਂ, ਹੋ ਰੱਬ ਕਰੇ ਮੈਂ ਮਰ ਜਾਵਾਂ। ਹਾਏ ਓ ਰੱਬ ਕਰੇ ਮੈਂ ਮਰ ਜਾਵਾਂ। ਹਾਏ ਓ ਰੱਬ ਕਰੇ ਮੈਂ ਮਰ ਜਾਵਾਂ।
ਵੈਰੀ ਗੁੱਡ, ਬਹੁਤ ਅੱਛੇ। ਤੇ ਇਹ ਸਨ ਸਾਡੇ ਬੈਸਟ ਮਿੱਤਰ, ਬੈਸਟ ਫਰੈਂਡ ਸ਼੍ਰੀ ਡੈਨੀ ਜੀ, ਔਰ ਅੱਜ ਉਹਨਾਂ ਦੇ ਅਸੀਂ ਗ੍ਰਹਿ ਵਿਖੇ ਆਏ ਹਾਂ। ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਸਾਡੇ ਵੱਡੇ ਭਾਜੀ ਬੱਬੂ ਜੀ, ਜਿਹਨਾਂ ਨੂੰ ਅਸੀਂ ਪਿਆਰ ਨਾਲ ਕਹਿੰਦੇ, ਉਹਨਾਂ ਨਾਲ ਛੋਟੇ, ਕੀ ਨਾਂ ਇਹਨਾਂ ਦਾ?
ਰਾਹੁਲ।
ਰਾਹੁਲ ਔਰ ਢੋਲਕ ਤੇ ਸਾਥ ਦੇ ਰਹੇ ਸਨ।
ਸਾਮੂਐਲ।
ਸਾਮੂਅਲ ਔਰ ਰਾਹੁਲ ਜੀ ਹਾਰਮੋਨੀਅਮ ਤੇ ਸਾਥ ਦੇ ਰਹੇ ਸਨ। ਤੋ ਬਹੁਤ ਮਜ਼ਾ ਆਇਆ ਅੱਜ ਇਹਨਾਂ ਨਾਲ ਕੰਪਨੀ ਕਰਕੇ। ਬੜੇ ਚਿਰਾਂ ਬਾਅਦ ਇਹਨਾਂ ਨਾਲ ਅੱਜ ਸਾਡੀ ਕੰਪਨੀ ਹੋਈ ਹੈ। ਤੇ ਬਹੁਤ ਅੱਛੇ ਸਾਡੇ ਢੋਲਕ ਪਲੇਅਰ ਡੈਨੀ ਜੀ ਔਰ ਸਾਡੇ ਕੀਬੋਰਡ ਪਲੇਅਰ ਸਾਡੇ ਭਾਜੀ ਵੱਡੇ ਬੱਬੂ ਜੀ, ਉਹਨਾਂ ਦੀ ਫੈਮਿਲੀ, ਅੱਜ ਉਹਨਾਂ ਦੀ ਫੈਮਿਲੀ ਦੇ ਵਿੱਚ ਅਸੀਂ ਪਹੁੰਚੇ ਹਾਂ। ਬੜਾ ਬੜਾ ਵਧੀਆ ਫੀਲ ਹੋਇਆ ਸਾਨੂੰ। ਬਹੁਤ ਬਹੁਤ ਦਿਨਾਂ ਤੋਂ ਸਾਨੂੰ ਆਸ ਸੀ ਕਿ ਅੱਜ ਅਸੀਂ ਅ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕਰਨੀ ਹੈ। ਤੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।